ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਈ ਟੌਪ ਦੀਆਂ ਨੇ, ਜਰਸੀ ਬਰੀਡ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਬਾਈ ਜੰਗ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਪੂਰੇ ਵਧੀਆ ਡਾਕਟਰ, ਪੂਰਾ ਵਧੀਆ ਚੱਲੀ ਜਾਂਦਾ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਂ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਨੇੜੇ ਪਿੰਡ ਬਾਈ?
ਨੇੜੇ ਮੱਝੂ ਕੇ ਤਲਵੰਡੀ, ਰਾਮਗੜ੍ਹ ਤੇ ਇੱਧਰ ਆਪਣਾ ਭਾਗੀ ਗਿਆ ਗਿਆ।
ਮੋਬਾਈਲ ਨੰਬਰ ਬੋਲ।
ਸਤਾਸੀ ਦੋ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਤਾਂ ਨਗੀਨੀ ਭਾਲ ਲਏ ਹੈ।
ਹਾਂ, ਪੂਰੇ ਥਣ ਲੈ ਹੋਏ ਡਾਕਟਰ, ਐ ਚੀਜ਼ਾਂ।
ਹਾਂ ਸਹੀ ਗੱਲ ਆ ਬਾਈ। ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਹੁੰਦੀ ਆ?
ਇਹ ਦੂਜਾ ਲਮਸੁੰਦੀ ਡਾਕਟਰ ਹੈ ਨਾ, ਕੱਦ ਦਰਮਿਆਨਾ, ਇਹਦਾ ਕੱਦ ਦਰਮਿਆਨਾ, ਸੁੰਦੀ ਦੂਜਾ ਹੈ, ਨਿੱਗਣ ਰੋਈ ਲੇਵੇ ਵਾਲੀ।
ਦੂਜਾ ਕੱਦ ਦਰਮਿਆਨਾ ਹੈ। ਸਹੀ ਗੱਲ ਹੈ, ਨਿੱਗਰ ਆ ਪੂਰੀ। ਤੇ ਕਿੰਨਾ ਕੁ ਦੁੱਧ ਦਾ ਰਿਕਾਰਡ ਆ ਬਾਈ?
ਦੁੱਧ ਕਹਿੰਦੇ ਸੀ ਆਪਣਾ ਸੱਤ ਲੀਟਰ ਸੀ ਡੰਗ ਦਾ ਚੋਂਦੇ ਸੀ ਉਹ ਕਹਿੰਦੇ।
ਚੌਦਾਂ ਲੀਟਰ।
ਹਾਂ, ਹੁਣ
ਆਰਡਰ ਬੜਾ ਚੰਗਾ, ਥਣ ਬੜਾ ਚੰਗਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਵੱਡੀ ਨਾੜ ਬਹੁਤ ਆ ਦੁੱਧ ਵਾਲੀ। ਤੇ ਬਾਕੀ ਢਿੱਲਾਂ ਦੇਖੋ, ਢਿੱਲਾਂ ਬਹੁਤ ਚੰਗੀਆਂ, ਲੇਵਾ ਬਹੁਤ ਸੋਹਣਾ ਬਣਾਊ, ਥਣ ਬੜਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਭਰੂਗੀ ਬਹੁਤ ਲੇਵਾ ਬਾਈ।
ਲੇਵਾ ਤਾਂ ਵੀਹ ਵਾਲਾ ਲਈ ਫਿਰਦੀ ਡਾਕਟਰ, ਬਹੁਤ ਬਹੁਤ ਲੇਵਾ ਤਾਂ ਵੀਹ ਕਿਲੋ ਵੀਹ ਕਿਲੋ ਵਾਲਾ ਲੇਵਾ ਲਈ ਫਿਰਦੀ, ਸੇਵਾ ਵਾਲੇ ਕੋਲੇ ਜਾ ਵੜੀ ਵੱਧ ਵੀ ਕਢਾ ਲੂ।
ਜਿਹੜੇ ਹਿਸਾਬ ਨਾਲ ਬਾਲਾਂ ਨਾ, ਸਹੀ ਗੱਲ, ਜਿਹੜੇ ਹਿਸਾਬ ਨਾਲ ਬਾਲ ਢਿੱਲਾਂ ਦਿੰਦੀਆਂ ਨਾ, ਲੇਵਾ ਭਰੂਗੀ ਬਹੁਤ। ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਚੰਗਾ, ਚਮਕ ਚਮਕ ਬੈਠ ਤੇ ਬਈ ਚੰਗੀ ਆ। ਬਾਕੀ ਤੋਰਾ ਵਗੈਰਾ ਚੈੱਕ ਕਰਵਾ ਦਿੰਦੇ ਆ। ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ, ਚੌਦਾਂ ਕੁ ਲੀਟਰ ਦੁੱਧ ਦਾ ਬਾਈ ਨੇ ਰਿਕਾਰਡ ਦੱਸਿਆ। ਬਾਕੀ ਸਮੇਂ ਪਲੀ ਆ, ਦੁੱਧ ਵਾਕਈ ਚੰਗਾ ਪਾ ਦੂ। ਤੋਰਾ ਤਾਰਾ ਚੰਗਾ ਗਾ, ਠੰਡੀ ਸੀਲ ਆ ਫੁੱਲ ਹਨਾ।
ਪੂਰੀ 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 ਦੋਨੇ ਐਨ ਪਈਆਂ ਬਰਫ।
ਹੂੰ ਸਹੀ ਗੱਲ ਆ।
ਆਜਾ,
ਫੇਸ ਦੇਖੋ ਬਾਈ, ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਚੰਗਾ ਗਾ। ਬਾਕੀ ਤੋਰਾ ਤਾਰਾ ਚੈੱਕ ਕਰ ਲਓ। ਤੇ ਮੁੱਲ ਕੀ ਆ ਭਰਾ ਫਿਰ ਇਹਦਾ?
ਮੁੱਲ ਦਾ ਆਪਣੇ ਡਾਕਟਰ ਜਾਇਜ਼ ਹੀ ਹੁੰਦਾ ਹਨਾ। ਹੁਣ ਇਹਦਾ ਵੀ ਕਿਸੇ ਨੇ ਪਚਵੰਜਾ ਮੰਗਣਾ ਸੀ
ਹੂੰ ਠੀਕ ਆ, ਸਹੀ ਗੱਲ ਆ ਬਾਈ।
ਜਾਂ ਜ਼ਿਆਦਾ ਮੰਗਣਾ ਸੀਗਾ, ਪਰ ਆਪਣਾ ਅੜਤਾਲੀ ਹਜ਼ਾਰ ਰੇਟ ਹੈ ਇਹਦਾ।
ਹਾਂ ਲੈ ਬਾਈ, ਜਮਾ ਜਾਇਜ਼ ਮੁੱਲ।
ਬਾਈ ਜੋ ਛੋੜ ਆਪਾਂ ਕਰ ਦਿਆਂਗੇ।
ਮੁੱਲ ਬਾਈ ਕਹਿੰਦਾ ਪਚਵੰਜਾ ਨਹੀਂ, ਪੰਜਾਹ ਨਹੀਂ, ਅੜਤਾਲੀ ਹਜ਼ਾਰ ਰੁਪਇਆ ਮੁੱਲ ਆ। ਬਾਕੀ ਮੌਕੇ ਤੇ ਜਿਹੜਾ ਛੋੜ ਛੱਪਾ ਜ਼ਰੂਰ ਹੋ ਜਾਊਗਾ। ਬੈੜ ਚੰਗੀ ਆ ਬਾਈ।
ਇਹ ਜੀ ਮਿਲਦੀ ਨਹੀਂ ਡਾਕਟਰ ਅੜਤਾਲੀ ਦੀ।
ਹਾਂ ਰਾਜੀ ਰੂਜੀ ਫੁੱਲ। ਢਿੱਲਾਂ ਦੇਖੋ ਬਾਈ, ਅਜੇ ਦਿਨ ਲੈਂਦੀ ਆ ਕਰਮ ਵਾਲੀ, ਕੱਚੀ ਕੱਚੀ ਆ। ਲੈ ਲੈ ਜਿਵੇਂ ਮਰਜੀ ਬੈਠਾ ਰਹਿ, ਕੋਈ ਕਹਿੰਦੀ ਤਾਂ ਕੋਈ ਕੁਛ ਨਹੀਂ।
ਹਾਂ, ਠੰਡੀ ਸੀਲ ਲੈ ਬੈਠਾ ਰਹੇਗਾ ਨਹੀਂ। ਆ ਨਾੜਾਂ ਦੇਖ ਲੈ ਡਾਕਟਰ ਕਿਵੇਂ ਉੱਠੀ ਜਾਂਦੀਆਂ, ਆ ਨਾੜਾਂ ਦੋਨੇ ਪਾਸੇ ਦਿਖਾ ਦੇ ਕਿਵੇਂ ਉੱਠੀ ਜਾਂਦੀਆਂ ਲੇਵੇ।
ਨਾੜਾਂ ਦਿਖਾਣੇ ਲੈ ਬਈ। ਹੂੰ ਸਹੀ ਗੱਲ, ਹਫ਼ਤੇ ਦੀ ਕੱਚੀ ਆ, ਬਣੂਗੀ ਬਹੁਤ ਹੈ ਨਾ।
ਅਜੇ ਤਾਂ ਇਹ ਹਫ਼ਤੇ ਦੀ ਕੱਚੀ ਆ, ਪੂਰਾ ਹਫ਼ਤਾ ਲੈਣਾ ਇਹਨੇ ਹਜੇ। ਬਹੁਤ ਬਹੁਤ
ਸਹੀ ਗੱਲ ਆ। ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ ਹੁੰਦੀ ਹੈ, ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਵੀ ਦੂਜੇ ਹੀ ਹੁੰਦੀ ਡਾਕਟਰ, ਹਫ਼ਤਾ ਹੀ ਇਹ ਲੈਂਦੀ ਆ ਪੂਰਾ।
ਠੀਕ ਆ ਬਾਈ। ਕੀ ਰਿਕਾਰਡ ਦੁੱਧ ਆ ਬਾਈ?
ਦੁੱਧ ਦੇ ਦੂਗੀ ਇਹ ਅਠਾਰਾਂ ਦੇ ਨੇੜੇ ਡਾਕਟਰ।
ਥਣ ਬੜਾ ਚੰਗਾ ਹਨਾ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਹਾਂ, ਕਿੰਨੀ ਸੀਲ ਲੈ, ਥਣ ਦੇ ਕਿੰਨਾ ਮੋਟਾ।
ਹਾਂ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ ਸਾਰੀਆਂ, ਆਹ ਬਲ ਢਿੱਲਾਂ ਕੱਢ ਕੇ ਨਾ ਬਈ ਫੇਰ ਸੋਣਾ ਕਰਮ ਨੇ।
ਹਾਂ, ਫੇਰ ਸੋਣਾ ਨੇ।
ਥਣ ਦੇਖ, ਥਣ ਦਾ ਸਾਈਜ਼ ਬਹੁਤ ਚੰਗਾ ਚਵਾਈ।
ਇਹ ਬਹਿਰ ਵੱਡੀ ਆ ਡਾਕਟਰ, ਨਾਲ ਐਂ ਦੱਸ ਦੇ, ਇਹ ਨਹੀਂ ਛੋਟੀ,
ਹਾਂ, ਇਹਦਾ ਕੱਦ ਵੱਡਾ ਬਾਈ, ਫੇਸ ਬੜਾ ਪਿਆਰਾ ਹਨਾ ਬਾਈ।
ਬਾਹਲੀ ਬਰੀਡ ਆ ਡਾਕਟਰ, ਬਰੀਡ ਦਿਖਾ ਦੇ ਤੇ ਬਾਹਲੀ ਬਰੀਡ ਆ।
ਹੂੰ, ਸਹੀ ਗੱਲ ਆ। ਫੇਸ ਦੇਖੋ ਬਈ, ਕੰਨ ਛੋਟਾ ਛੋਟਾ, ਬਰੀਡ ਫੁੱਲ ਆ ਬਾਈ ਦੀ ਗੱਲ ਸਹੀ ਹੈਗੀ।
ਬਾਕੀ ਛੋਟੇ ਛੋਟਿਆਂ ਤੇ ਨਹੀਂ ਇਹ ਆਉਂਦੀ ਗੀ।
ਹੂੰ,
ਉਹ ਉਹਦਾ ਕੱਦ ਆਪਾਂ ਦਰਮਿਆਨ ਨਾਲ ਦੱਸਿਆ ਹੀ ਆ।
ਸਹੀ ਗੱਲ ਆ ਬਈ, ਇਹ ਕੱਦ ਠੀਕ ਆ ਬਈ ਤੇ ਥਣ ਲੇਵਾ ਬੜਾ ਕਮਾਲ ਆ ਬਈ, ਚਵਾਈ ਬਹੁਤ ਚੰਗੀ ਨਿਕਲ। ਫੇਸ ਫੇਸ ਦੇਖੋ, ਮੈਂ ਕਹਿੰਦਾ ਕਿਆ ਬਾਤ ਆ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਚੰਗਾ ਗਾ ਬਈ।
ਦੇ ਡਾਕਟਰ ਫੇਸ ਦਿਖਾ ਦੂੰ ਆਪਾਂ, ਬਾਹਲੀ ਬਰੀਡ ਆ।
ਬਾਕੀ ਦੁੱਧ ਵੀ ਬਾਈ ਕਹਿੰਦਾ ਚੰਗਾ ਪਾ ਦੂਗੀ, ਥਣ ਲੇਵੇ ਵਾਲੀ ਬੈੜ ਆ ਬਈ, ਦੁੱਧ ਵਾਕਈ ਚੰਗਾ ਕੱਢੂਗੀ। ਕੱਚੀ ਕੱਚੀ ਆ, ਠੰਡੀ ਸੀਲ ਪੂਰੀ ਆ, ਰੰਗ ਰੂਪ ਬਹੁਤ ਚੰਗਾ ਬੈੜ ਦਾ।
ਹਜੇ ਤਾਂ ਕੱਚੀਆਂ ਡਾਕਟਰ ਤਾਂ ਪੰਡਾਂ ਵਾਂਗੂ ਲੇਵੇ ਬਣਾਉਣਗੀਆਂ।
ਸਹੀ ਗੱਲ ਆ ਬਈ, ਪੰਡਾਂ ਬੰਨ ਦੇਣੀਆਂ ਲੇਵੇ ਦੀਆਂ ਤਾਂ। ਕੀ ਮੁੱਲ ਆ ਭਰਾ ਫਿਰ ਇਹਦਾ?
ਇਹਦਾ ਮੁੱਲ ਹੈਗਾ ਆਪਣਾ ਸਿਰਫ ਸਤਵੰਜਾ।
ਸਤਵੰਜਾ ਹਜ਼ਾਰ ਮਾਨਤਾ।
ਦੇ ਲਾ ਹੁਣ ਡਾਕਟਰ ਨਾ ਬੈੜ ਵੱਡੀ ਦਾ ਆਪਾਂ ਕਰਦੇ ਆ।
ਸਹੀ ਗੱਲ ਆ ਬਈ।
ਅਗਲੇ ਸੱਤਰ ਮੰਗੀ ਜਾਂਦਾ, ਕੋਈ ਬਹੱਤਰ ਮੰਗੀ ਜਾਂਦਾ।
ਹਾਂ, ਸਤਵੰਜਾ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮਾਨ ਤਾਨ ਜ਼ਰੂਰ ਹੋ ਜੂ। ਚਮਕ ਬੈੜ ਤੇ ਫੁੱਲ ਆ, ਥਣ ਲੇਵਾ ਬੜਾ ਚੰਗਾ, ਆਰਡਰ ਬੜਾ ਕਮਾਲ ਦਾ। ਕੱਚੀ ਕੱਚੀ ਆ ਬਈ, ਦਿਨ ਹਜੇ ਲੈਂਦੀ ਆ। ਆਰਡਰ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਨਾ। ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢ ਕੇ ਆਹ ਕਰਮ ਵਾਲੀ ਨੇ ਬਈ ਫੇਰ ਸੋਹਣਾਗਾ। ਥਣ ਬੜਾ ਕਮਾਲ ਦਾ, ਨਾੜਾਂ ਨੂੜਾਂ ਫੁੱਲ ਚੰਗੀ।
ਬਹੁਤ ਉੱਠੀ ਜਾਂਦੀਆਂ ਨਾਲਾਂ ਨੂੰ।
ਹੂੰ, ਸਹੀ ਗੱਲ ਆ।
ਸੇਵਾ ਵਾਲੇ ਘਰੇ ਜਾ ਵੜੀਆਂ, ਲੇਵੇ ਵਾਲੀਆਂ ਡਾਕਟਰ।
ਮੁੱਲ ਜਾਇਜ਼ ਆ ਸਤਵੰਜਾ ਹਜ਼ਾਰ, ਮਾਨਤਾਨ ਜ਼ਰੂਰ ਹੋ ਜਾਊਗਾ। ਕਿਸੇ ਵੀਰ ਨੂੰ ਦੋਨੇ ਨਗਾਂ 'ਚ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।